ਪਿਆਰੇ ਵਿਦਿਆਰਥੀਓ, meri class ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। meri class channel ਨੂੰ ਕਰ ਲਓ ਸਬਸਕ੍ਰਾਈਬ ਜੇਕਰ ਸਾਰੇ ਪਾਠਾਂ ਦਾ ਬੁੱਕ ਵਰਕ ਤੁਸੀਂ ਕਰਨਾ ਹੈ। ਅੱਜ ਆਪਾਂ ਕਰਨ ਜਾ ਰਹੇ ਹਾਂ ਜਮਾਤ ਅੱਠਵੀਂ ਦਾ ਪੰਜਾਬੀ ਵਿਸ਼ੇ ਦਾ ਦੂਸਰਾ ਪਾਠ ਕਰਨ ਜਾ ਰਹੇ ਹਾਂ। ਦੂਸਰੇ ਪਾਠ ਦਾ ਨਾਂ ਹੈ, ਕਹਾਣੀ ਹੈ pemi de niane। ਤਾਂ ਜਿਹੜੀ ਇਹ ਕਹਾਣੀ ਹੈ pemi de niane, ਇਹ ਪ੍ਰਿੰਸੀਪਲ ਸੰਤ ਸਿੰਘ ਸੇਖੋਂ ਦੁਆਰਾ ਲਿਖੀ ਗਈ ਹੈ। ਠੀਕ ਹੈ, ਇਹ ਤੁਹਾਡਾ ਦੂਸਰਾ ਪਾਠ ਹੈ ਜਿਹੜਾ, ਇਸ ਪਾਠ ਦਾ ਸਾਰਾ ਬੁੱਕ ਵਰਕ, ਜੋ ਵੀ ਪ੍ਰਸ਼ਨ ਉੱਤਰ ਦਿੱਤੇ ਹੋਏ ਸੀ, ਸਾਰਾ ਬੁੱਕ ਵਰਕ ਇਸ ਕਲਾਸ ਦੇ ਵਿੱਚ ਆਪਾਂ ਪੂਰਾ ਕਰਨ ਜਾ ਰਹੇ ਹਾਂ। ਬਾਕੀ ਕਲਾਸਾਂ ਵੀ ਆਪਣੇ ਚੈਨਲ ਦੇ ਉੱਤੇ ਅਵੇਲੇਬਲ ਨੇ, ਤੁਸੀਂ meri class ਨੂੰ ਸਬਸਕ੍ਰਾਈਬ ਕਰੋਗੇ ਤਾਂ ਸਾਰੀਆਂ ਕਲਾਸਾਂ ਤੁਹਾਨੂੰ ਇੱਥੇ ਵੇਖਣ ਨੂੰ ਮਿਲਣਗੀਆਂ। ਠੀਕ ਹੈ, ਤਾਂ ਆਪਾਂ ਦੂਸਰਾ ਪਾਠ ਕਰਨ ਜਾ ਰਹੇ ਹਾਂ। ਦੂਸਰੇ ਪਾਠ ਦੇ ਵਿੱਚ ਕੀ ਹੈਗਾ ਦੇਖੋ, ਤਾਂ ਇਸ ਦੇ ਵਿੱਚ ਜਿਹੜਾ ਪਹਿਲਾ ਪ੍ਰਸ਼ਨ ਦਿੱਤਾ ਹੋਏਗਾ, ਇਹ ਪ੍ਰਸ਼ਨ ਨੂੰ ਆਪਾਂ ਇੱਥੇ ਤੋਂ ਡਿਸਕਸ ਕਰਾਂਗੇ। ਤਾਂ ਇੱਥੇ ਦਿੱਤਾ ਹੋਇਆ ਆਪਾਂ ਨੂੰ ਪਹਿਲਾ ਪ੍ਰਸ਼ਨ, ਲੇਖਕ ਅਤੇ ਉਸ ਦੀ ਭੈਣ ਨੂੰ ਬਚਪਨ ਵਿੱਚ ਹਰ ਰੋਜ਼ ਕਿੱਥੇ ਜਾਣਾ ਪੈਂਦਾ ਸੀ ਅਤੇ ਕਿਉਂ? ਇਹ ਪ੍ਰਸ਼ਨ ਹੈ ਤੁਹਾਡਾ ਪਹਿਲਾ ਤੁਹਾਡੀ ਕਿਤਾਬ ਦੇ ਵਿੱਚ। ਇਸ ਦਾ ਉੱਤਰ ਕੀ ਲਿਖੋਗੇ? ਦੇਖੋ, ਬਿਲਕੁਲ ਸੌਖੇ ਕਰਕੇ ਤੁਹਾਨੂੰ ਇਸ ਦੇ ਉੱਤਰ ਲਿਖਾਵਾਂਗੇ ਆਪਾਂ। ਤਾਂ ਇਸ ਦਾ ਉੱਤਰ ਤੁਸੀਂ ਬੱਚਿਓ ਲਿਖਣਾ ਹੈਗਾ, ਲੇਖਕ ਅਤੇ ਉਸ ਦੀ ਭੈਣ ਨੂੰ ਹਰ ਰੋਜ਼ ਇੱਕ ਵਾਰੀ, ਠੀਕ ਹੈ, ਹਰ ਰੋਜ਼ ਇੱਕ ਵਾਰੀ ਡਰਾਉਣੀ ਜਰਨੈਲੀ ਸੜਕ ਪਾਰ ਕਰਕੇ ਜਾਣਾ ਪੈਂਦਾ ਸੀਗਾ। ਸੜਕ ਪਾਰ ਕਰਕੇ ਬਾਪੂ ਅਤੇ ਕਾਮੇ ਨੂੰ ਰੋਟੀ ਫੜਾਉਣ ਲਈ ਖੇਤ ਵਿੱਚ ਜਾਣਾ ਪੈਂਦਾ ਸੀਗਾ। ਤਾਂ ਰੋਟੀ ਫੜਾਉਣ ਲਈ ਉਹ ਖੇਤ ਵਿੱਚ ਜਾਂਦੇ ਸੀਗੇ ਤੇ ਰਸਤੇ ਵਿੱਚ ਇੱਕ ਸੜਕ ਪੈਂਦੀ ਸੀ, ਉਹ ਸੜਕ ਦੇ ਉੱਤੇ ਪਠਾਨ ਸੀ, ਰਾਸ਼ੇ ਸੀ, ਉਹ ਉਹਨਾਂ ਤੋਂ ਡਰਦੇ ਸੀਗੇ। ਠੀਕ ਹੈ, ਇਸ ਤਰ੍ਹਾਂ ਉਹਨਾਂ ਨੂੰ ਇਹ ਰੋਜ਼ ਜਾਣਾ ਹੀ ਪੈਂਦਾ ਸੀਗਾ। ਠੀਕ ਹੈ, ਇਹ ਪਹਿਲਾ ਪ੍ਰਸ਼ਨ ਹੋ ਗਿਆ। ਇਸ ਤੋਂ ਬਾਅਦ ਆਪਾਂ ਡਿਸਕਸ ਕਰਦੇ ਹਾਂ ਦੂਸਰਾ ਪ੍ਰਸ਼ਨ। ਦੂਸਰੇ ਪ੍ਰਸ਼ਨ ਵਿੱਚ ਕੀ ਹੈਗਾ ਦੇਖੋ, ਦੋ ਨੰਬਰ ਪ੍ਰਸ਼ਨ ਹੈਗਾ, ਬੱਚਿਆਂ ਨੂੰ ਕਿਹੜੀ ਗੱਲ ਭੈ ਸਾਗਰ ਲੱਗਦੀ ਸੀ? ਠੀਕ ਹੈ, ਭੈ ਮਤਲਬ ਕਿ ਡਰ, ਵੀ ਡਰ ਦੀ ਤਰ੍ਹਾਂ ਲੱਗਦੀ ਸੀ ਉਹਨਾਂ ਨੂੰ। ਠੀਕ ਹੈ, ਤਾਂ ਭੈ ਸਾਗਰ ਦੀ ਤਰ੍ਹਾਂ ਲੱਗਦੀ ਸੀ ਅਤੇ ਕਿਉਂ ਲੱਗਦੀ ਸੀ, ਇਹ ਪ੍ਰਸ਼ਨ ਹੈਗਾ। ਤਾਂ ਇਸ ਦਾ ਉੱਤਰ ਬੱਚਿਓ ਤੁਸੀਂ ਕੀ ਲਿਖਣਾ ਹੈਗਾ? ਦੇਖੋ, ਇਸ ਦਾ ਉੱਤਰ ਤੁਸੀਂ ਲਿਖੋਗੇ, ਬੱਚਿਆਂ ਨੂੰ ਜਰਨੈਲੀ ਸੜਕ ਨੂੰ ਪਾਰ ਕਰਨਾ ਭੈ ਸਾਗਰ ਲੱਗਦਾ ਸੀ। ਕਿਹੜੀ ਚੀਜ਼ ਭੈ ਸਾਗਰ ਲੱਗਦੀ ਸੀ? ਜਿਹੜੀ ਰਸਤੇ ਵਿੱਚ ਇੱਕ ਸੜਕ ਪੈਂਦੀ ਸੀਗੀ, ਉਹ ਸੜਕ ਨੂੰ ਪਾਰ ਕਰਨਾ ਉਹਨਾਂ ਨੂੰ ਭੈ ਸਾਗਰ, ਇੱਕ ਉਹ ਸਾਗਰ ਡਰ ਵਾਲਾ, ਠੀਕ ਹੈ, ਤਾਂ ਉਹ ਲੱਗਦਾ ਸੀਗਾ, ਭੈ ਸਾਗਰ ਲੱਗਦਾ ਸੀਗਾ। ਕਿਉਂਕਿ ਕਿਉਂਕਿ ਉਸ ਉੱਤੋਂ ਜਾਂਗਲੀਆਂ, ਪਠਾਣਾ, ਰਾਸ਼ਿਆਂ ਤੇ ਹੋਰਨਾਂ ਪਰਦੇਸੀਆਂ ਦਾ ਕਾਫੀ ਲਾਂਘਾ ਹੁੰਦਾ ਸੀ। ਤਾਂ ਇਸ ਕਰਕੇ ਉਹਨਾਂ ਨੂੰ ਉੱਥੋਂ ਡਰ ਲੱਗਦਾ ਸੀਗਾ। ਠੀਕ ਹੈ, ਜਿਨ੍ਹਾਂ ਤੋਂ ਉਹਨਾਂ ਨੂੰ ਡਰ ਲੱਗਦਾ ਸੀ, ਇਸ ਤਰੀਕੇ ਨਾਲ ਉਹਨਾਂ ਨੂੰ ਇਹ ਭੈ ਸਾਗਰ ਲੱਗਦੀ ਸੀ ਸੜਕ। ਠੀਕ ਹੈ, ਕਿਉਂ ਲੱਗਦੀ ਸੀ? ਕਿਉਂਕਿ ਉੱਥੇ ਜਾਂਗਲੀ, ਪਠਾਨ, ਰਾਸ਼ਿਆਂ ਦਾ ਆਣਾ ਜਾਣਾ ਸੀਗਾ। ਠੀਕ ਹੈ, ਤਾਂ ਇਸ ਤਰੀਕੇ ਨਾਲ ਇਹ ਦੂਸਰਾ ਪ੍ਰਸ਼ਨ ਹੈ, ਤੁਸੀਂ ਇਸ ਨੂੰ ਨੋਟ ਕਰ ਸਕਦੇ ਹੋ। ਕਲਾਸ ਨੂੰ ਰੋਕ ਲਿਆ ਕਰੋ, ਕਲਾਸ ਨੂੰ ਰੋਕ ਕੇ ਤੁਸੀਂ ਇੱਥੇ ਤੋਂ ਇਹ ਪ੍ਰਸ਼ਨ ਦਾ ਜਿਹੜਾ ਉੱਤਰ ਦੋਸਤੋ ਇਹ ਲਿਖ ਸਕਦੇ ਹੋ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਪ੍ਰਸ਼ਨ ਨੰਬਰ ਤਿੰਨ ਦੀ।
ਤਿੰਨ ਨੰਬਰ ਪ੍ਰਸ਼ਨ ਹੈਗਾ, ਲੇਖਕ ਨੂੰ ਕਿਹੜੀਆਂ ਗੱਲਾਂ ਨੂੰ ਨਰਕ, ਲੇਖਕ ਹੈ ਜਿਹੜਾ ਉਹ ਕਿਹੜੀਆਂ ਗੱਲਾਂ ਨੂੰ ਨਰਕ ਤੇ ਕਿਹੜੀਆਂ ਗੱਲਾਂ ਨੂੰ ਸੁਰਗ ਆਖਦਾ ਹੈ? ਉਹਨੂੰ ਮਤਲਬ ਕਿ ਕਿਹੜੀਆਂ ਗੱਲਾਂ ਵਧੀਆ ਲੱਗਦੀਆਂ ਨੇ, ਕਿਹੜੀਆਂ ਵਧੀਆ ਨਹੀਂ ਲੱਗਦੀਆਂ। ਦੇਖੋ, ਲੇਖਕ ਨੂੰ ਖੇਡਣਾ, ਠੀਕ ਹੈ, ਸੁਰਗ ਲੱਗਦਾ ਹੈ। ਜਦੋਂ ਉਹ ਸੋਚਦਾ ਨਾ ਵੀ ਅੱਜ ਤਾਂ ਖੇਡਣਾ ਹੀ ਆ, ਤਾਂ ਛੁੱਟੀ ਆ ਸਕੂਲ 'ਚ, ਤਾਂ ਉਹ ਗੱਲ ਉਹਨੂੰ ਸੁਰਗ ਦੀ ਤਰ੍ਹਾਂ, ਯਾਨੀ ਕਿ ਸਵਰਗ ਦੀ ਤਰ੍ਹਾਂ ਲੱਗਦੀ ਹੈ, ਠੀਕ ਹੈ। ਸਕੂਲ ਜਾਣਾ ਉਸ ਨੂੰ ਨਰਕ ਦੀ ਤਰ੍ਹਾਂ ਲੱਗਦਾ ਹੈ। ਦੇਖੋ, ਸਕੂਲ ਜਾਣ ਨੂੰ ਉਹ ਕੀ ਆਖਦਾ ਹੈ? ਨਰਕ ਆਖਦਾ ਹੈ, ਠੀਕ ਹੈ। ਤੇ ਖੇਡਣ ਨੂੰ ਉਹ ਕੀ ਆਖਦਾ ਹੈ? ਸੁਰਗ ਆਖਦਾ ਹੈ। ਇਸ ਤਰੀਕੇ ਨਾਲ ਇਹ ਪ੍ਰਸ਼ਨ ਦਾ ਜਿਹੜਾ ਉੱਤਰ ਹੈ ਤੁਸੀਂ ਇਹ ਨੋਟ ਕਰ ਸਕਦੇ ਹੋ, ਤੁਹਾਡੇ ਸਾਹਮਣੇ ਲਿਖਿਆ ਪਿਆ ਹੈਗਾ। ਕਲਾਸ ਨੂੰ ਰੋਕ ਲਿਆ ਕਰੋ, ਕਲਾਸ ਨੂੰ ਰੋਕ ਕੇ ਤੁਸੀਂ ਇਸ ਦਾ ਸਾਰਾ ਜਿਹੜਾ ਉੱਤਰ ਹੈ ਇੱਥੇ ਤੋਂ ਨੋਟ ਕਰ ਸਕਦੇ ਹੋ। ਇਸ ਤੋਂ ਬਾਅਦ ਅਗਲਾ ਪ੍ਰਸ਼ਨ ਹੈਗਾ, ਠੀਕ ਹੈ। ਇਸ ਪ੍ਰਸ਼ਨ ਦੇ ਵਿੱਚ ਕੀ ਪੁੱਛਿਆ ਗਿਆ ਹੈਗਾ? ਚਾਰ ਨੰਬਰ ਪ੍ਰਸ਼ਨ ਹੈਗਾ, ਲੇਖਕ ਅਤੇ ਉਸ ਦੀ ਭੈਣ ਨੂੰ ਸੜਕ ਪਾਰ ਕਰਨ ਦੇ ਡਰ ਨੂੰ ਦਬਾਉਣ ਲਈ ਕਿਹੜਾ ਤਰੀਕਾ ਉਹਨਾਂ ਨੇ ਸੋਚਿਆ ਸੀਗਾ? ਠੀਕ ਹੈ, ਤਾਂ ਇਸ ਦਾ ਉੱਤਰ ਲਿਖਣਾ ਹੈਗਾ ਆਪਾਂ ਨੇ। ਲੇਖਕ ਅਤੇ ਉਸ ਦੀ ਭੈਣ ਨੇ ਸੜਕ ਪਾਰ ਕਰਨ ਦੇ ਡਰ ਨੂੰ ਦਬਾਉਣ ਲਈ ਪਹਿਲਾਂ ਤਾਂ ਕਹਾਣੀ ਸੁਣਾਉਣ ਤੇ ਫਿਰ ਵਾਹਿਗੁਰੂ ਦੇ ਨਾਂ ਦਾ ਸਹਾਰਾ ਲੈਣ ਦਾ ਤਰੀਕਾ ਸੋਚਿਆ ਸੀ। ਉਹ ਸੋਚਦੀ ਸੀ ਵੀ ਮੈਂ, ਉਹ ਕਹਿੰਦੀ, ਉਹਦੀ ਭੈਣ ਕਹਿੰਦੀ ਮੈਂ ਤੈਨੂੰ ਕਹਾਣੀ ਸੁਣਾਉਂਗੀ, ਉਹ ਕਹਾਣੀ ਸੁਣਦੇ ਸੁਣਦੇ ਆਪਾਂ ਸੜਕ ਪਾਰ ਕਰ ਜਾਂਗੇ, ਠੀਕ ਹੈ। ਫਿਰ ਉਹਨਾਂ ਨੇ ਸੋਚਿਆ ਆਪਾਂ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਦੇ ਜਾਵਾਂਗੇ, ਠੀਕ ਹੈ। ਇਸ ਤਰ੍ਹਾਂ ਇਹ ਸਹਾਰਾ ਲੈਣ ਦਾ ਤਰੀਕਾ ਉਹਨਾਂ ਨੇ ਸੋਚਿਆ ਸੀਗਾ, ਪਰ ਇਹ ਸਾਰੇ ਤਰੀਕੇ ਉਹਨੂੰ ਫੇਲ ਹੋ ਗਏ ਤੇ ਉਹ ਜਿਹੜਾ ਬੱਚਾ ਸੀ ਉਹ ਰੋਣ ਲੱਗ ਗਿਆ ਸੀਗਾ, ਠੀਕ ਹੈ। ਫਿਰ ਉਹ ਸਫਲ ਕਿਵੇਂ ਹੋਏ, ਇਹ ਅਗਲੇ ਪ੍ਰਸ਼ਨ ਦੇ ਵਿੱਚ ਆਪਾਂ ਨੂੰ ਇੱਥੇ ਦੱਸਿਆ ਹੋਇਆ ਹੈਗਾ। ਪੰਜ ਨੰਬਰ ਪ੍ਰਸ਼ਨ ਹੈਗਾ, ਭੈਣ ਭਰਾ ਸੜਕ ਪਾਰ ਕਰਨ ਵਿੱਚ ਕਿਵੇਂ ਸਫਲ ਹੋ ਗਏ ਸੀਗੇ? ਜਿਹੜੇ ਭੈਣ ਭਰਾ ਸੀ ਉਹ ਸਫਲ ਹੋ ਗਏ ਸੀ, ਸੜਕ ਪਾਰ ਕਰ ਗਏ ਸੀਗੇ, ਕਿਵੇਂ? ਠੀਕ ਹੈ, ਦੇਖੋ, ਜਦੋਂ ਭੈਣ ਭਰਾ ਦੇ ਸੜਕ ਪਾਰ ਕਰਨ ਦੇ ਡਰ ਨੂੰ ਦਬਾਉਣ ਦੇ ਸਾਰੇ ਤਰੀਕੇ ਫੇਲ ਹੋ ਗਏ, ਠੀਕ ਹੈ, ਫਿਰ ਤਾਂ ਉਸਦੀ ਭੈਣ ਨੇ ਉਸ ਨੂੰ ਕਿਹਾ ਕਿ ਉਹ ਕਹਿਣਗੇ ਵੀ ਜੇਕਰ ਉਹਨਾਂ ਨੂੰ ਕੋਈ ਰਾਸ਼ਾ ਮਿਲ ਗਿਆ, ਪਠਾਨ ਮਿਲ ਗਿਆ, ਤਾਂ ਉਹ ਉਸ ਨੂੰ ਕੀ ਕਹਿਣਗੇ? ਦੇਖੋ, ਤਾਂ ਉਸ ਨੂੰ ਕਹਿਣਗੇ ਵੀ ਅਸੀਂ ਪ੍ਰੇਮੀ ਦੇ ਨਿਆਣੇ ਆ, ਠੀਕ ਹੈ, pemi de niane ਆ। ਉਸ ਦੀ ਭੈਣ ਨੇ ਉਸ ਨੂੰ ਕਿਹਾ ਕਿ ਉਹ ਕਹਿਣਗੇ ਕਿ ਉਹ pemi de niane ਹਨ, ਰਾਸ਼ਾ ਉਹਨਾਂ ਨੂੰ ਨਾ ਫੜੇ, ਠੀਕ ਹੈ। ਉਹ ਕਹਿ ਦੇਣਗੇ ਅਸੀਂ pemi de niane ਆ, ਉਹਨਾਂ ਨੂੰ ਨਾ ਫੜੇ। ਇਸ ਤਰ੍ਹਾਂ ਪੇਮੀ ਦਾ ਨਾਂ ਲੈ ਕੇ ਉਹ ਸੜਕ ਪਾਰ ਕਰਨ ਦੇ ਵਿੱਚ ਸਫਲ ਹੋ ਗਏ। ਇਸ ਤਰੀਕੇ ਨਾਲ ਇਸ ਦਾ ਜਿਹੜਾ ਆਨਸਰ ਹੈ ਉਹ ਬਣੇਗਾ। ਤੁਸੀਂ ਇਹ ਪੰਜਵੇਂ ਪ੍ਰਸ਼ਨ ਦਾ ਜਿਹੜਾ ਆਨਸਰ ਹੈ ਇਹ ਨੋਟ ਕਰ ਸਕਦੇ ਹੋ। ਅੱਗੇ ਆਪਾਂ ਗੱਲ ਕਰਦੇ ਹਾਂ ਔਖੇ ਸ਼ਬਦਾਂ ਦੇ ਅਰਥ। ਔਖੇ ਸ਼ਬਦਾਂ ਦੇ ਅਰਥ ਨੇ ਜਿਹੜੇ ਇਹ ਆਪਾਂ ਡਿਸਕਸ ਕਰਦੇ ਹਾਂ। ਵੀਰ, ਇਹਦਾ ਅਰਥ ਹੁੰਦਾ ਭਰਾ ਜਾਂ ਵੀਰ, ਠੀਕ ਹੈ। ਤੇ ਪਠੋਰੇ ਦਾ ਅਰਥ ਹੁੰਦਾ ਮੇਮਨੇ, ਲੇਲੇ, ਛੇਲੇ, ਠੀਕ ਹੈ। ਤੇ ਭੈ ਸਾਗਰ ਇਹਦਾ ਅਰਥ ਹੁੰਦਾ ਭਵ ਸਾਗਰ ਜਾਂ ਸੰਸਾਰ, ਠੀਕ ਹੈ, ਡਰ ਵਾਲੀ ਥਾਂ। ਅੱਗੇ ਆਪਾਂ ਗੱਲ ਕਰਦੇ ਹਾਂ ਮਦਰਸਾ, ਠੀਕ ਹੈ। ਮਦਰਸਾ ਕਿਹਾ ਜਾਂਦਾ ਸੀ ਉਹਨਾਂ ਟਾਈਮ 'ਚ, ਸਕੂਲ ਨੂੰ ਕਿਹਾ ਜਾਂਦਾ ਸੀ, ਪਾਠਸ਼ਾਲਾ ਨੂੰ ਕਿਹਾ ਜਾਂਦਾ ਸੀਗਾ, ਠੀਕ ਹੈ। ਕਰਾਰ, ਇਕਰਾਰ, ਕੌਲ, ਪ੍ਰਣ ਜਾਂ ਵਚਨ, ਠੀਕ ਹੈ। ਠਠੰਬਰ ਕੇ ਯਾਨੀ ਕਿ ਭੌਰ ਭੌਰ ਹੋ ਕੇ ਜਾਂ ਡਰ ਕੇ, ਇਸ ਦਾ ਅਰਥ ਹੈਗਾ, ਠੀਕ ਹੈ। ਅੱਗੇ ਕਮਾਊ ਕੂ, ਦੇਖੋ, ਅੱਗੇ ਆਪਾਂ ਨੂੰ ਅਰਥ ਦਿੱਤੇ ਹੋਏ ਨੇ। ਕੁਮਾਊ ਕੁ, ਇਹਦਾ ਅਰਥ ਹੁੰਦਾ ਘੁਮਾ ਕੁ, ਠੀਕ ਹੈ, ਅੱਠ ਕਨਾਲ ਥਾਂ, ਠੀਕ ਹੈ, ਜਿਵੇਂ ਆਪਾਂ ਕਿੱਲਾ ਕਹਿ ਦਿੰਦੇ ਏਕੜ, ਠੀਕ ਹੈ। ਸੂਫ ਦਾ ਅਰਥ ਹੁੰਦਾ ਕਾਲੇ ਰੰਗ ਦਾ ਕੱਪੜਾ, ਠੀਕ ਹੈ। ਬਾਸਕਟ ਫਤੂਹੀ ਕਹਿ ਦਿੰਦੇ ਨੇ ਇਹਨੂੰ, ਕੋਟੀ ਕਹਿ ਦਿੰਦੇ ਨੇ, ਬਿਨਾਂ ਬਾਹਾਂ ਦੀ ਜਿਹੜੀ ਜਾਕਟ ਜੀ ਹੁੰਦੀ ਹੈ ਉਹਨੂੰ ਕਹਿ ਦਿੰਦੇ ਨੇ ਇਹ, ਠੀਕ ਹੈ। ਭਲੱਪਣ ਦਾ ਅਰਥ ਹੁੰਦਾ ਭਲਾਈ ਜਾਂ ਭਲਾ ਮਾਨਸੀ, ਠੀਕ ਹੈ। ਅੱਗੇ ਆਪਾਂ ਗੱਲ ਕਰਦੇ ਹਾਂ ਬੇਕਰਾਰ। ਆਪਣੇ ਕੋਲ ਸ਼ਬਦ ਹੈ ਬੇਕਰਾਰ, ਇਹਦਾ ਅਰਥ ਆਏਗਾ ਬੇਚੈਨ ਜਾਂ ਵਿਆਕੁਲ। ਅੱਗੇ ਢਾਰਸ, ਇਹਦਾ ਅਰਥ ਹੁੰਦਾ ਦਿਲਾਸਾ, ਧੀਰਜ ਜਾਂ ਤਸੱਲੀ, ਠੀਕ ਹੈ, ਇਹ ਅਰਥ ਨੇ। ਅੱਗੇ ਆਪਾਂ ਵਾਕ ਬਣਾਉਂਦੇ ਹਾਂ। ਦੇਖੋ, ਵਾਕਾਂ ਵਿੱਚ ਵਰਤਣਾ ਆਪਾਂ ਨੇ ਇਹਨਾਂ ਨੂੰ, ਠੀਕ ਹੈ। ਆਪਾਂ ਨੂੰ ਇੱਕ ਸ਼ਬਦ ਦਿੱਤਾ ਹੁੰਦਾ ਹੈ, ਉਹ ਸ਼ਬਦ ਦਾ ਆਪਾਂ ਨੇ ਨਾਲੇ ਮੀਨਿੰਗ ਲਿਖਣਾ ਹੈ, ਨਾਲੇ ਉਸ ਦਾ ਕੀ ਕਰਨਾ ਹੈਗਾ, ਆਪਾਂ ਨੇ ਵਾਕ ਬਣਾਉਣਾ ਹੈ। ਜੇ ਆਪਾਂ ਗੱਲ ਕਰਦੇ ਹਾਂ ਇੱਥੇ ਮੁਸ਼ਕਲ ਘਾਟੀ, ਠੀਕ ਹੈ, ਔਖਾ ਕੰਮ। ਮੁਸ਼ਕਲ ਘਾਟੀ ਯਾਨੀ ਕਿ ਔਖਾ ਕੰਮ। ਭੈਣ ਭਰਾ ਨੂੰ ਡਰਾਉਣੀ ਜਰਨੈਲੀ ਸੜਕ ਨੂੰ ਪਾਰ ਕਰਨਾ ਇੱਕ ਮੁਸ਼ਕਲ ਘਾਟੀ ਪ੍ਰਤੀਤ ਹੁੰਦਾ ਹੈ, ਠੀਕ ਹੈ। ਅੱਗੇ ਹੈ ਸ਼ਰਨ। ਸ਼ਰਨ ਦਾ ਅਰਥ ਹੁੰਦਾ ਆਸਰਾ। ਸ਼ਰਨ ਦਾ ਅਰਥ ਹੁੰਦਾ ਆਸਰਾ। ਭਲੇ ਲੋਕਾਂ ਨੂੰ ਵਾਹਿਗੁਰੂ ਜੀ ਸ਼ਰਨ ਦਿੰਦੇ ਹਨ, ਠੀਕ ਹੈ। ਅੱਗੇ ਮੰਤਵ, ਇਹਦਾ ਅਰਥ ਹੁੰਦਾ ਉਦੇਸ਼। ਸਿਆਣੇ ਵਿਦਿਆਰਥੀਆਂ ਦਾ ਮੰਤਵ ਨੇਕ ਹੁੰਦਾ ਹੈ, ਠੀਕ ਹੈ। ਇਸ ਤਰੀਕੇ ਨਾਲ ਇਹਨਾਂ ਦੇ ਵਾਕ ਤੁਸੀਂ ਬਣਾ ਸਕਦੇ ਹੋ, ਨੋਟ ਕਰ ਸਕਦੇ ਹੋ। ਅੱਗੇ ਆਪਾਂ ਗੱਲ ਕਰਦੇ ਹਾਂ ਰੁਝੇਵੇਂ, ਠੀਕ ਹੈ। ਰੁਝੇਵੇਂ ਦਾ ਅਰਥ ਹੁੰਦਾ ਮਤਲਬ ਕਿ ਕੰਮ ਵਿੱਚ ਰੁੱਝੇ ਰਹਿਣਾ, ਠੀਕ ਹੈ। ਜ਼ਿੰਦਗੀ ਵਿੱਚ ਰੁਝੇਵੇਂ ਜ਼ਰੂਰੀ ਹਨ, ਠੀਕ ਹੈ। ਤੇ ਗੁਸਤਾਖੀ, ਇਹਦਾ ਅਰਥ ਹੁੰਦਾ ਹੈ ਗਲਤੀ ਜਾਂ ਸ਼ਰਾਰਤ। ਹਰਮਨ ਨੇ ਕਲਾਸ ਵਿੱਚ ਗੁਸਤਾਖੀ ਕੀਤੀ। ਅੱਗੇ ਸ਼ਬਦ ਦਿਲਾਸਾ, ਛੇ ਨੰਬਰ ਹੈ ਦਿਲਾਸਾ, ਇਹਦਾ ਅਰਥ ਹੁੰਦਾ ਧੀਰਜ। ਜ਼ਿੰਦਗੀ ਵਿੱਚ ਮੁਸ਼ਕਲ ਸਮੇਂ ਦਿਲਾਸਾ ਬਹੁਤ ਜ਼ਰੂਰੀ ਹੈ, ਠੀਕ ਹੈ। ਇਸ ਤਰੀਕੇ ਨਾਲ ਇਹਨਾਂ ਸ਼ਬਦਾਂ ਦੇ ਵਾਕ ਤੁਸੀਂ ਬਣਾ ਸਕਦੇ ਹੋ। ਇਸ ਤੋਂ ਬਾਅਦ ਹੈ ਬੱਚਿਓ ਆਪਣੇ ਕੋਲ ਠਠੰਬਰ ਕੇ ਸ਼ਬਦ ਦਿੱਤਾ ਹੋਇਆ ਹੈ। ਠਠੰਬਰ ਕੇ, ਇਹ ਜਿਹੜਾ ਸ਼ਬਦ ਦਿੱਤਾ ਹੋਇਆ ਇਹਦਾ ਮੀਨਿੰਗ ਹੁੰਦਾ ਡਰ ਕੇ। ਰਾਸ਼ਨ ਵੇਖ ਕੇ ਲੇਖਕ ਤੇ ਉਸਦੀ ਭੈਣ ਠਠੰਬਰ ਗਏ, ਠੀਕ ਹੈ। ਘਾਤ ਲਾਈ ਖਲੋਤਾ, ਇਹ ਸ਼ਬਦ ਦਿੱਤਾ ਹੋਇਆ ਆਪਾਂ ਨੂੰ, ਇਹਦਾ ਅਰਥ ਹੁੰਦਾ ਵੀ ਹਮਲਾ ਕਰਨ ਲਈ ਲੁੱਕ ਕੇ ਬਹਿਣਾ, ਠੀਕ ਹੈ। ਦੁਸ਼ਮਣ ਹਮਲਾ ਕਰਨ ਲਈ ਘਾਤ ਲਾਈ ਖਲੋਤੇ ਸਨ। ਇਸ ਤਰੀਕੇ ਨਾਲ ਇਹ ਆਪਾਂ ਨੇ ਸ਼ਬਦ ਜੋ ਦਿੱਤੇ ਹੋਏ ਸੀ, ਇਹਨਾਂ ਸ਼ਬਦਾਂ ਦੇ ਅਰਥ ਸਮਝ ਲਏ, ਵਾਕ ਵੀ ਬਣਾ ਲਏ। ਤੁਸੀਂ ਕੀ ਕਰਨਾ ਹੈਗਾ, ਇਹ ਕਲਾਸ ਨੂੰ ਹੁਣ ਪੂਰੀ ਦੇਖ ਲਈ, ਲਾਈਕ ਕਰ ਦੇਣਾ, ਆਪਣੀ ਕਲਾਸ ਦੇ ਗਰੁੱਪ ਵਿੱਚ ਸ਼ੇਅਰ ਵੀ ਕਰ ਦੇਣਾ, ਠੀਕ ਹੈ। ਤੇ ਨਾਲ ਦੀ ਨਾਲ ਜਿਹੜੇ ਅਗਲੇ ਪਾਠ ਕਰਨੇ ਨੇ ਤੁਸੀਂ, ਉਹ ਤੁਸੀਂ meri class channel ਨੂੰ ਸਬਸਕ੍ਰਾਈਬ ਕਰ ਲੈਣੇ। ਜਦੋਂ meri class ਨੂੰ ਤੁਸੀਂ ਸਬਸਕ੍ਰਾਈਬ ਕਰ ਲਓਗੇ ਤਾਂ ਬਾਕੀ ਪਾਠਾਂ ਦੀਆਂ ਵੀਡੀਓਜ਼ ਵੀ ਤੁਹਾਨੂੰ ਮਿਲ ਜਾਣਗੀਆਂ। Thank you.